ਹੈਲੋ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਮੇਰਾ ਨਾਮ ਗੁਰੀ ਹੈ। ਮੈਂ ਦਿੱਲੀ ਦੇ ਵਿੱਚ ਰਹਿੰਦਾ ਹਾਂ। ਮੈਂ ਇੱਕੀ ਸਾਲ ਦਾ ਨੌਜਵਾਨ ਲੜਕਾ ਹਾਂ। ਮੇਰਾ ਕੱਦ ਪੰਜ ਫੁੱਟ ਛੇ ਇੰਚ ਹੈ। ਸੈਕਿੰਡ ਇੰਜੀਨੀਅਰ ਦੀ ਇਮਤਿਹਾਨ ਤੋਂ ਬਾਅਦ ਮੈਂ ਛੁੱਟੀਆਂ ਦੇ ਦੌਰਾਨ ਬੈਂਕ ਦੇ ਵਿੱਚ ਪ੍ਰਾਈਵੇਟ ਸੁਰੱਖਿਆ ਗਾਰਡ ਦੀ ਨੌਕਰੀ ਕਰਨ ਲੱਗਾ ਹਾਂ, ਤਾਂ ਇੱਕ ਮੈਂ ਆਪਣੇ ਖਰਚੇ ਪੂਰੇ ਕਰ ਸਕਾਂ। ਮੈਂ ਜੌਬ ਦੇ ਨਾਲ-ਨਾਲ ਪੜ੍ਹਾਈ ਵੀ ਕਰ ਰਿਹਾ ਹਾਂ। ਮੈਂ ਦਿੱਲੀ ਦੇ ਵਿੱਚ ਆਪਣੀ ਪੜ੍ਹਾਈ ਜਾਰੀ ਰੱਖਣਾ ਚਾਹੁੰਦਾ ਸੀ। ਮੈਂ ਕਿਰਾਏ ਤੇ ਕਮਰਾ ਲਿਆ ਸੀ ਤੇ ਉਸ ਕਮਰੇ ਦੇ ਵਿੱਚ ਮੈਂ ਇਕੱਲਾ ਹੀ ਰਹਿੰਦਾ ਸੀ। ਮੈਂ ਹਰ ਰੋਜ਼ ਸਵੇਰੇ ਦਸ ਵਜੇ ਡਿਊਟੀ ਦੇ ਲਈ ਜਾਂਦਾ ਸੀ ਅਤੇ ਸ਼ਾਮ ਨੂੰ ਚਾਰ ਵਜੇ ਘਰ ਵਾਪਸ ਆ ਜਾਂਦਾ ਸੀ। ਡਿਊਟੀ ਸਮੇਂ ਮੈਂ ਆਪਣੀ ਪੜ੍ਹਾਈ ਵੀ ਕਰ ਲੈਂਦਾ ਸੀ, ਕਿਉਂਕਿ ਦਸੰਬਰ ਦੇ ਵਿੱਚ ਮੇਰਾ ਐਸਐਸਬੀ ਦਾ ਇੰਟਰਵਿਊ ਵੀ ਸੀ। ਮੇਰੇ ਕੋਲ ਬਾਹਰੋਂ ਕੋਚਿੰਗ ਲੈਣ ਦੇ ਲਈ ਵੀ ਪੈਸੇ ਨਹੀਂ ਸਨ। ਇਸ ਤਰ੍ਹਾਂ ਕਰਦਿਆਂ ਕਰਾਂਦਿਆਂ ਕਈ ਦਿਨ ਬੀਤ ਗਏ। ਇੱਕ ਦਿਨ ਮੇਰੀ ਜ਼ਿੰਦਗੀ ਵਿੱਚ ਅਜਿਹਾ ਮੋੜ ਆਇਆ ਕਿ ਇਸ ਬਾਰੇ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਇੱਕ ਦਿਨ ਆਰਮੀ ਆਫੀਸਰ ਦੀ ਪਤਨੀ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਆਈ ਸੀ। ਦੋਸਤੋ, ਮੇਰਾ ਧਿਆਨ ਸਿੱਧਾ ਕਿਤਾਬਾਂ ਤੋਂ ਹਟ ਕੇ ਉਸ ਦੇ ਉੱਤੇ ਆ ਗਿਆ ਸੀ। ਉਸ ਦਾ ਫਿਗਰ ਲਗਭਗ ਚੌਂਤੀ, ਛੱਤੀ, ਅਠੱਤੀ ਦਾ ਹੋਵੇਗਾ। ਉਸ ਦੀ ਉਮਰ ਬੱਤੀ ਤੋਂ ਚੌਂਤੀ ਦੇ ਵਿੱਚ ਹੋਵੇਗੀ। ਉਸਨੇ ਗੁਲਾਬੀ ਰੰਗ ਦੀ ਟੀ-ਸ਼ਰਟ ਤੇ ਟਾਈਟ ਜੀਨ ਪਹਿਨੀ ਹੋ ਰੱਖੀ ਸੀ। ਮੈਂ ਉਸ ਨੂੰ ਲਗਾਤਾਰ ਵੇਖੀ ਜਾ ਰਿਹਾ ਸੀ। ਉਸ ਨੂੰ ਵੇਖਦੇ ਹੀ ਮੇਰਾ ਕੰਮ ਵੀ ਹੋ ਗਿਆ ਸੀ। ਉਸਨੇ ਵੀ ਮੈਨੂੰ ਨੋਟਿਸ ਕੀਤਾ ਸੀ ਕਿ ਮੈਂ ਉਸ ਨੂੰ ਲਗਾਤਾਰ ਵੇਖੀ ਜਾ ਰਿਹਾ ਸੀ। ਪੈਸੇ ਕਢਵਾਉਣ ਤੋਂ ਬਾਅਦ ਉਹ ਮੇਰੇ ਕੋਲ ਆਈ ਗਈ। ਉਸਨੇ ਮੈਨੂੰ ਪੁੱਛਿਆ ਕਿ ਤੂੰ ਇੱਥੇ ਗਾਰਡ ਦੀ ਜੌਬ ਕਰਦਾ ਹੈ? ਮੈਂ ਯੈਸ ਮੈਮ, ਇੰਨੀ ਛੋਟੀ ਉਮਰ ਦੇ ਵਿੱਚ ਨੌਕਰੀ ਅਤੇ ਪੜ੍ਹਾਈ ਨਾਲੋਂ ਨਾਲ ਹੋ ਜਾਂਦੀ ਹੈ। ਮੈਮ, ਹਾਲਾਤ ਅਤੇ ਸਮਾਂ ਆਦਮੀ ਨੂੰ ਸਭ ਕੁਝ ਕਰ ਦਿੰਦੇ ਨੇ। ਵੈਸੇ ਵੀ ਮੈਂ ਹੁਣ ਮੇਰੀਆਂ ਛੁੱਟੀਆਂ ਚੱਲ ਰਹੀਆਂ ਨੇ ਤੇ ਮੈਂ ਇਸ ਦੇ ਲਈ ਮੈਂ ਆਪਣੀ ਡਿਊਟੀ ਵੀ ਕਰਦਾ ਹਾਂ ਅਤੇ ਪੜ੍ਹਾਈ ਵੀ ਕਰਦਾ ਹਾਂ। ਵਾਹ, ਬੜੀ ਵਧੀਆ ਸੋਚ ਹੈ ਤੇਰੀ। ਵੈਸੇ ਤੂੰ ਕਿਸ ਦੀ ਤਿਆਰੀ ਕਰ ਰਿਹਾ ਹੈ? ਮੈਂ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਹਾਂ। ਮੈਂ ਅਫਸਰ ਬਣਨਾ ਚਾਹੁੰਦਾ ਹਾਂ। ਇਸ ਨਵੰਬਰ ਮੇਰਾ ਐਸਐਸਬੀ ਦਾ ਇੰਟਰਵਿਊ ਹੈ। ਇਸ ਦੇ ਲਈ ਮੈਂ ਇਸ ਕਿਤਾਬ ਦੇ ਨਾਲ ਉਸੇ ਦੀ ਤਿਆਰੀ ਕਰ ਰਿਹਾ ਹਾਂ, ਕਿਉਂਕਿ ਮੇਰੇ ਕੋਲ ਇੰਨੇ ਪੈਸੇ ਵੀ ਨਹੀਂ ਹਨ ਜੋ ਮੈਂ ਬਾਹਰ ਜਾ ਕੇ ਐਸਐਸਬੀ ਦੀ ਕੋਚਿੰਗ ਲੈ ਸਕਾਂ। ਜੇਕਰ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਤਾਂ ਮੈਂ ਤੁਹਾਡੀ ਇੰਟਰਵਿਊ ਲਈ ਤਿਆਰੀ ਕਰਨ ਵਿੱਚ ਤੁਹਾਡੀ ਮਦਦ ਕਰ ਸਕਦੀ ਹਾਂ। ਮੈਂ ਉਸ ਐਮ ਨੂੰ ਮੈਮ ਨੂੰ ਯੈਸ ਵਿੱਚ ਜਵਾਬ ਦਿੱਤਾ। ਮੈਂ ਸੋਚਿਆ ਕਿ ਇਸ ਨਾਲ ਮੇਰੀ ਚੰਗੀ ਤਰ੍ਹਾਂ ਨਾਲ ਤਿਆਰੀ ਹੋ ਜਾਵੇਗੀ। "ਉਹ ਸੱਚ, ਤੇਰਾ ਨਾਮ ਕੀ ਹੈ?" ਮੈਡਮ ਨੇ ਪੁੱਛਿਆ। ਮੈਂ ਕਿਹਾ, "ਗੁਰੀ।" "ਗੁਰੀ, ਤੂੰ ਮੈਨੂੰ ਆਪਣਾ ਮੋਬਾਈਲ ਨੰਬਰ ਨੋਟ ਕਰਵਾ ਦੇ, ਮੈਂ ਤੈਨੂੰ ਫੋਨ ਕਰਕੇ ਦੱਸ ਦਵਾਂਗੀ।" ਮੈਂ ਆਪਣਾ ਮੋਬਾਈਲ ਨੰਬਰ ਮੈਡਮ ਨੂੰ ਦੇ ਦਿੱਤਾ ਤੇ ਨਾਲ ਹੀ ਮੈਡਮ ਦਾ ਧੰਨਵਾਦ ਵੀ ਕੀਤਾ। ਜਾਣ ਲੱਗੇ ਮੈਡਮ ਨੇ ਪਿਆਰੀ ਸਮਾਈਲ ਦੇ ਨਾਲ ਮੈਨੂੰ ਕਿਹਾ, "ਆਲ ਦਾ ਬੈਸਟ।" ਇਹ ਸੁਣ ਕੇ ਮੇਰੀ ਤਾਂ ਜਾਨ ਹੀ ਨਿਕਲ ਗਈ ਸੀ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਦਿੱਲੀ ਦੀ ਗਰਮੀ ਵਿੱਚ ਠੰਡੀ ਹਵਾ ਦਾ ਬੁੱਲਾ ਆਇਆ ਹੋਵੇ ਤੇ ਚਲਿਆ ਵੀ ਗਿਆ। ਇੱਕ ਹਫ਼ਤੇ ਬਾਅਦ ਮੈਨੂੰ ਇੱਕ ਅਣਜਾਣ ਨੰਬਰ ਤੋਂ ਕਾਲ ਆਈ। ਇਹ ਕਾਲ ਉਸ ਮੈਡਮ ਦੀ ਸੀ। ਉਸਨੇ ਮੈਨੂੰ ਕਿਹਾ, "ਗੁਰੀ, ਬੈਂਕ ਦੇ ਮੇਨ ਰੋਡ 'ਤੇ ਆ ਜਾਓ, ਮੈਂ ਦਸ ਮਿੰਟ ਵਿੱਚ ਤੈਨੂੰ ਲੈਣ ਆ ਰਹੀ ਹਾਂ।" ਮੈਂ ਆਪਣੀ ਬੁੱਕ ਤੇ ਬੈਗ ਲੈ ਕੇ ਰੋਡ 'ਤੇ ਪਹੁੰਚ ਗਿਆ। ਦਸ ਮਿੰਟ ਬਾਅਦ ਮੈਂ ਇੱਕ ਹੋਂਡਾ ਸਿਟੀ ਕਾਰ ਮੇਰੇ ਸਾਹਮਣੇ ਆ ਕੇ ਰੁਕੀ। ਕਾਰ ਦੀ ਖਿੜਕੀ ਖੋਲ੍ਹ ਕੇ ਉਸਨੇ ਮੈਨੂੰ ਕਾਰ ਦੇ ਅੰਦਰ ਜਾਣ ਲਈ ਕਿਹਾ। ਮੈਂ ਅਗਲੀ ਸੀਟ 'ਤੇ ਬੈਠ ਗਿਆ ਤੇ ਉਸਨੇ ਕਾਰ ਆਪਣੇ ਘਰ ਵੱਲ ਨੂੰ ਮੋੜ ਲਈ। ਅਸੀਂ ਨਾਰਮਲ ਗੱਲਾਂ ਕਰਦੇ ਹੋਏ ਜਾ ਰਹੇ ਸੀ। ਅਸੀਂ ਵੀਹ ਮਿੰਟਾਂ ਦੇ ਵਿੱਚ ਉਸਦੇ ਘਰ ਪਹੁੰਚ ਗਏ। ਉਹ ਉਸ ਦਿਨ ਬਹੁਤ ਸੋਹਣੀ ਲੱਗ ਰਹੀ ਸੀ। ਉਸਨੇ ਨੀਲੇ ਰੰਗ ਦੀ ਟੀ-ਸ਼ਰਟ ਤੇ ਟਾਈਟ ਜੀਨਸ ਪਹਿਨੀ ਰੱਖੀ ਸੀ। ਉਸਨੂੰ ਵੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਸਵੀਤਾ ਭਾਬੀ ਆਪ ਮੇਰੇ ਕੋਲ ਆ ਗਈ ਹੋਵੇ। ਫਿਰ ਉਸਨੇ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਿਆ ਤੇ ਮੈਨੂੰ ਘਰ ਦੇ ਅੰਦਰ ਆਉਣ ਲਈ ਕਿਹਾ। ਉਸਨੇ ਮੈਨੂੰ ਕਿਹਾ, "ਤੁਸੀਂ ਸੋਫੇ 'ਤੇ ਬੈਠੋ, ਮੈਂ ਤੁਹਾਡੇ ਲਈ ਜੂਸ ਤਿਆਰ ਕਰਕੇ ਲਿਆਉਂਦੀ ਹਾਂ।" ਕੁਝ ਦੇਰ ਬਾਅਦ ਉਹ ਮੇਰੇ ਲਈ ਜੂਸ ਦਾ ਗਲਾਸ ਲੈ ਕੇ ਆਈ ਤੇ ਉਸਨੇ ਮੇਰੇ ਅੱਗੇ ਜੂਸ ਦਾ ਗਲਾਸ ਰੱਖ ਦਿੱਤਾ। ਉਹ ਖੁਦ ਮੇਰੇ ਸਾਹਮਣੇ ਦੂਜੇ ਸੋਫੇ 'ਤੇ ਬੈਠ ਗਈ। ਮੈਂ ਉਸਨੂੰ ਵੀ ਜੂਸ ਲੈਣ ਬਾਰੇ ਕਿਹਾ। ਉਸਨੇ ਕਿਹਾ ਕਿ ਮੈਂ ਕੋਈ ਹੋਰ ਜੂਸ ਪਸੰਦ ਕਰਦੀ ਹਾਂ। ਮੈਂ ਥੋੜ੍ਹਾ ਜਿਹਾ ਸ਼ਰਮਾਉਂਦੇ ਹੋਏ ਉਸਨੂੰ ਪੁੱਛਿਆ, "ਕਿਹੜਾ ਜੂਸ?" ਉਸਨੇ ਹੱਸਦੀ ਹੋਈ ਨੇ ਕਿਹਾ, "ਇਸ ਗੱਲ ਨੂੰ ਛੱਡੋ, ਮੈਂ ਤੁਹਾਨੂੰ ਇੰਟਰਵਿਊ ਲਈ ਜ਼ਰੂਰੀ ਟਿਪਸ ਦੱਸਦੀ ਹਾਂ।" ਮੈਂ ਜੂਸ ਪੀਂਦਿਆਂ ਕਿਹਾ, "ਠੀਕ ਹੈ ਮੈਡਮ।" ਇਸੇ ਦੌਰਾਨ ਉਸਨੇ ਮੈਨੂੰ ਇੰਟਰਵਿਊ ਬਾਰੇ ਬਹੁਤ ਸਾਰੇ ਸੁਝਾਅ ਦਿੱਤੇ ਤੇ ਉਹ ਵਿੱਚ-ਵਿੱਚ ਮੁਸਕਰਾਉਂਦੀ ਵੀ ਰਹੀ। ਉਸਨੇ ਕਿਹਾ, ਗੁਰੂ ਗੁਰੀ, ਇੰਟਰਵਿਊ ਵਿੱਚ ਇੰਗਲਿਸ਼ ਬਹੁਤ ਜ਼ਰੂਰੀ ਹੁੰਦੀ ਹੈ।" ਮੈਂ ਕਿਹਾ, "ਮੈਡਮ, ਮੈਂ ਇੰਗਲਿਸ਼ ਚੰਗੀ ਤਰ੍ਹਾਂ ਨਹੀਂ ਬੋਲ ਪਾਉਂਦਾ। ਮੈਂ ਥੋੜ੍ਹੀ ਬਹੁਤ ਹੀ ਇੰਗਲਿਸ਼ ਬੋਲਣੀ ਆਉਂਦੀ ਹੈ। ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੈਂ ਆਪਣੀ ਅੰਗਰੇਜ਼ੀ ਬੋਲਣ ਨੂੰ ਕਿਵੇਂ ਸੁਧਾਰ ਸਕਦਾ ਹਾਂ?"
ਉਸਨੇ ਕਿਹਾ, ਠੀਕ ਹੈ, ਪਰ ਜੇ ਤੂੰ ਚਾਹੇ ਤਾਂ ਮੈਂ ਤੇਰੀ ਮਦਦ ਕਰ ਸਕਦੀ ਹਾਂ, ਪਰ ਬਦਲੇ ਦੇ ਵਿੱਚ ਤੈਨੂੰ ਵੀ ਮੇਰਾ ਇੱਕ ਕੰਮ ਕਰਨਾ ਪਵੇਗਾ। ਮੈਂ ਬਿਨਾਂ ਕੁਝ ਸੋਚੇ ਸਮਝੇ ਹਾਂ ਕਰ ਦਿੱਤਾ। ਮੈਂ ਕਿਹਾ, ਮੈਡਮ, ਤੁਸੀਂ ਜੋ ਕਹੋਗੇ ਮੈਂ ਉਹੀ ਕਰਾਂਗਾ। ਫਿਰ ਉਹ ਮੇਰੇ ਬਿਲਕੁਲ ਕੋਲ ਆ ਕੇ ਬੈਠ ਗਈ ਤੇ ਕਹਿਣ ਲੱਗੀ, ਜੇਕਰ ਤੈਨੂੰ ਕੋਈ ਇਤਰਾਜ਼ ਨਹੀਂ ਹੈ ਤਾਂ ਕੀ ਤੂੰ ਮੇਰੇ ਨਾਲ ਮਸਤੀ ਕਰ ਸਕਦਾ ਹੈ? ਫਿਰ ਉਸਨੇ ਮੇਰਾ ਹੱਥ ਫੜ ਕੇ ਫੜ ਲਿਆ ਤੇ ਉਹ ਮੈਨੂੰ ਖਿੱਚ ਕੇ ਆਪਣੇ ਬੈੱਡਰੂਮ ਵਿੱਚ ਲੈ ਗਈ। ਮੈਂ ਇਹ ਸਭ ਵੇਖ ਕੇ ਹੈਰਾਨ ਹੋ ਗਿਆ। ਮੈਨੂੰ ਤਾਂ ਉਹ ਮੈਡਮ ਪਹਿਲੀ ਨਜ਼ਰ ਵਿੱਚ ਹੀ ਪਸੰਦ ਆ ਗਈ ਸੀ। ਮੈਨੂੰ ਹੋਰ ਕੀ ਚਾਹੀਦਾ ਸੀ? ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਖੂਬ ਮਸਤੀ ਕੀਤੀ। ਇੰਜ ਲੱਗ ਰਿਹਾ ਸੀ ਜਿਵੇਂ ਅਸੀਂ ਦੋਵੇਂ ਸਵਰਗ ਵਿੱਚ ਹੋਈਏ। ਫਿਰ ਇਹ ਸਭ ਕੁਝ ਹੋਣ ਤੋਂ ਬਾਅਦ ਮੈਂ ਜਾਣ ਲਈ ਬੈੱਡ ਤੋਂ ਉੱਠਿਆ। ਫਿਰ ਉਸਨੇ ਮੈਨੂੰ ਪੁੱਛਿਆ ਕਿ ਤੈਨੂੰ ਗਾਰਡ ਦੀ ਡਿਊਟੀ ਦੇ ਕਿੰਨੇ ਪੈਸੇ ਮਿਲਦੇ ਹਨ? ਮੈਂ ਕਿਹਾ, ਚਾਰ ਹਜ਼ਾਰ ਰੁਪਏ। ਉਸਨੇ ਮੈਨੂੰ ਛੇ ਹਜ਼ਾਰ ਰੁਪਏ ਦਿੱਤੇ ਤੇ ਕਿਹਾ, ਇਹ ਰੱਖ ਅਤੇ ਅੱਜ ਤੋਂ ਬਾਅਦ ਤੂੰ ਗਾਰਡ ਦੀ ਡਿਊਟੀ 'ਤੇ ਨਹੀਂ ਜਾਣਾ। ਜੇਕਰ ਹੁਣ ਤੋਂ ਤੂੰ ਮੇਰੇ ਕੋਲ ਡਿਊਟੀ ਕਰੇਗਾ ਤਾਂ ਮੈਂ ਤੈਨੂੰ ਦੋ ਗੁਣਾ ਪੇਮੈਂਟ ਦੇਵਾਂਗੀ। ਮੈਂ ਵੀ ਉਸ ਨੂੰ ਮੈਡਮ ਨੂੰ ਹਾਂ ਕਰ ਦਿੱਤਾ। ਉਸਨੇ ਕਿਹਾ ਕਿ ਮੈਂ ਫੋਨ 'ਤੇ ਦੱਸਾਂਗੀ। ਫਿਰ ਉਸਨੇ ਮੈਨੂੰ ਆਪਣੀ ਕਾਰ 'ਤੇ ਮੇਰੇ ਕਮਰੇ ਤੱਕ ਛੱਡਿਆ ਤੇ ਇੱਕ ਪਿਆਰੀ ਸਮਾਈਲ ਦੇ ਨਾਲ ਮੇਰਾ ਧੰਨਵਾਦ ਕੀਤਾ। ਉਹ ਬਾਏ ਕਹਿ ਕੇ ਉੱਥੋਂ ਚਲੀ ਗਈ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹੀਆਂ ਕਹਾਣੀਆਂ, ਦਿਲਚਸਪ ਕਹਾਣੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਕਹਾਣੀ ਦੇ ਨਾਲ। ਧੰਨਵਾਦ ਜੀ।